ਡਾਕਟਰ ਗੁਰਬਕਸ਼ ਸਿੰਘ ਭੰਡਾਲ ਦੀ ਰਚਨਾ ਕੀ ਪੰਜਾਬ ਨੂੰ ਮੁੜ ਪਰਿਭਾਸ਼ਿਤ ਕਰਨ ਦੀ ਲੋੜ ਹੈ? ਕਦੇ ਪੰਜਾਬ ਭਾਰਤ ਦਾ ਬਹੁਤ ਵੱਡਾ ਖਿੱਤਾ ਹੁੰਦਾ ਸੀ। ਫਿਰ ਭਾਰਤ ਦੀ ਵੰਡ ਹੋਈ ਤਾਂ ਪੰਜਾਬ ਦੁਫਾੜ ਹੋ ਗਿਆ। ਪੰਜਾਬੀ ਸੂਬਾ ਬਣਾਉਣ ਵਾਲਿਆਂ ਨੇ ਇੱਕ ਲੰਗੜਾ ਪੰਜਾਬ ਪੰਜਾਬੀਆਂ ਦੇ ਹਵਾਲੇ ਕਰਕੇ ਪੰਜਾਬ ਨੂੰ ਨਿੱਕੇ ਜਿਹੇ ਖਿੱਤੇ ਤੀਕ ਸੀਮਤ ਕਰ ਦਿੱਤਾ। ਪਰ ਪੰਜਾਬੀ ਸਿਰਫ ਪੰਜਾਬ ਤੱਕ ਹੀ ਸੀਮਤ ਨਹੀਂ, ਭਾਰਤ ਭਰ ਵਿੱਚ ਅਤੇ ਦੁਨੀਆ ਦੇ ਹਰ ਦੇਸ਼ ਵਿੱਚ ਪੰਜਾਬੀਆਂ ਨੇ ਆਪੋ ਆਪਣੇ ਛੋਟੇ-ਛੋਟੇ ਪੰਜਾਬ ਵਸਾ ਲਏ ਨੇ। ਸੋ ਪੰਜਾਬ ਸੁੰਗੜਨ ਦੀ ਬਜਾਏ ਹੁਣ ਦੁਨੀਆ ਭਰ ਵਿੱਚ ਫੈਲ ਚੁੱਕਾ ਹੈ। ਕੀ ਹੁਣ ਪੰਜਾਬ, ਪੰਜਾਬੀ, ਪੰਜਾਬੀਅਤ ਨਾਲ ਜੁੜੇ ਸਰੋਕਾਰਾਂ ਨੂੰ ਵਿਸ਼ਵ ਵਿਆਪੀ ਪੱਧਰ ਤੇ ਮੁੜ ਤੋਂ ਸਮਝਣ ਲਈ ਇਹਨਾਂ ਨੂੰ ਮੁੜ ਤੋਂ ਪਰਿਭਾਸ਼ਿਤ ਕਰਨ ਦੀ ਲੋੜ ਹੈ? ਕੀ ਪੰਜਾਬੀ ਇਸ ਬਾਰੇ ਸੁਚੇਤ ਹੋਏ ਹਨ ਕਿ ਇੱਕ ਸੀਮਤ ਜਿਹੇ ਖਿੱਤੇ ਵਿੱਚ ਪੈਣ ਵਾਲੇ ਪ੍ਰਭਾਵ ਦੁਨੀਆ ਭਰ ਵਿੱਚ ਵਸਦੇ ਪੰਜਾਬੀਆਂ ਨੂੰ ਕਿਸੇ ਨਾ ਕਿਸੇ ਰੂਪ ਵਿੱਚ ਜ਼ਰੂਰ ਪ੍ਰਭਾਵਿਤ ਕਰਦੇ ਹਨ? ਦਰਅਸਲ ਪੰਜਾਬੀਆਂ ਦੇ ਵਿਸ਼ਵ ਪੱਧਰ ਤੇ ਫੈਲਣ ਨਾਲ ਉਹਨਾਂ ਵਿੱਚ ਆਈ ਵਿਸ਼ਵ ਚੇਤਨਾ, ਵਿਸ਼ਵ ਭਰ ਵਿੱਚ ਹੋ ਰਹੀਆਂ ਤਬਦੀਲੀਆਂ ਕਾਰਨ ਸਮੁੱਚੇ ਪੰਜਾਬੀ ਭਾਈਚਾਰੇ ਦਾ ਪ੍ਰਭਾਵਿਤ ਹੋਣਾ ਇੱਕ ਸਹਿਜ ਵਰਤਾਰਾ ਹੈ। ਹੁਣ ਪੰਜਾਬੀ ਉਹ ਨਹੀਂ ਰਹੇ ਜੋ ਪੰਜਾਬ ਦੇ ਸੀਮਤ ਜਿਹੇ ਖਿੱਤੇ ਵਿੱਚ ਰਹਿੰਦਿਆਂ ਹੁੰਦੇ ਸਨ। ਪੰਜਾਬੀਆਂ ਦੇ ਦੇਸ਼ ਅਤੇ ਵਿਦੇਸ਼ ਵਿੱਚ ਹੋਏ ਪ੍ਰਵਾਸ ਨੇ ਇਹਨਾਂ ਨੂੰ ਚੇਤਨ ਵੀ ਕੀਤਾ ਹੈ ਤੇ ਆਪਣੇ ਮੂਲ ਨਾਲ ਜੁੜੇ ਰਹਿਣ ਦੀ ਚੇਤਨਾ ਵੀ ਪੈਦਾ ਕੀਤੀ। ਉਹ ਸਮਝਣ ਲੱਗ ਪਏ ਕਿ ਮੂਲ ਨਾਲੋਂ ਟੁੱਟੀਆਂ ਕੌਮਾਂ ਬਹੁਤ ਜਲਦੀ ਵਿਸ਼ਵ ਵਰਤਾਰਿਆਂ ਵਿੱਚ ਗੁਆਚ ਜਾਂਦੀਆਂ ਹਨ। ਵਿਸ਼ਵ ਵਿੱਚ ਵਸਦੇ ਪੰਜਾਬੀਆਂ ਦਾ ਇੱਕ ਸਾਂਝਾ ਪਲੇਟਫਾਰਮ ਹੋਣਾ ਵੀ ਜ਼ਰੂਰੀ, ਤਾਂ ਕਿ ਵਿਸ਼ਵ ਪੱਧਰ ਤੇ ਪੰਜਾਬੀਆਂ ਨੂੰ ਦਰਪੇਸ਼ ਸਮੱਸਿਆਵਾਂ, ਉਹਨਾਂ ਦੀਆਂ ਪ੍ਰਾਪਤੀਆਂ ਅਤੇ ਭਵਿੱਖੀ ਚੁਣੌਤੀਆਂ ਬਾਰੇ ਜਾਗਰੂਕ ਹੋਇਆ ਜਾਵੇ ਅਤੇ ਪੰਜਾਬੀਆਂ ਨੂੰ ਸਹੀ ਸੇਧ ਮਿਲ ਸਕੇ। ਦਰਅਸਲ ਜੇਕਰ ਅਸੀਂ ਗੌਰ ਨਾਲ ਸਮਝੀਏ ਤਾਂ ਭਾਰਤ ਦੇ ਵੱਖ-ਵੱਖ ਸੂਬਿਆਂ ਜਾਂ ਵਿਦੇਸ਼ਾਂ ਵਿੱਚ ਵਸਦੇ ਪੰਜਾਬੀਆਂ ਦੀ ਬੋਲੀ ਹੁਣ ਕੇਂਦਰੀ ਪੰਜਾਬੀ ਨਹੀਂ ਰਹੀ। ਇਸ ਵਿੱਚ ਪੰਜਾਬੀ ਵਸੋਂ ਵਾਲੇ ਖਿੱਤਿਆਂ ਦੀਆਂ ਬੋਲੀਆਂ ਦਾ ਆਉਣਾ ਸੁਭਾਵਿਕ। ਹੁਣ ਉਹ ਉਪਬੋਲੀਆਂ ਬਣ ਚੁੱਕੀਆਂ ਹਨ। ਮੂਲ ਰੂਪ ਵਿੱਚ ਪੰਜਾਬੀ ਬੋਲੀ ਵਿੱਚ ਬਹੁਤ ਸਾਰੇ ਅਜਿਹੇ ਸ਼ਬਦ ਆ ਹੀ ਜਾਂਦੇ ਜਿਨ੍ਹਾਂ ਨੂੰ ਦੂਸਰੇ ਖਿੱਤਿਆਂ ਵਿੱਚ ਰਹਿੰਦੇ ਪੰਜਾਬੀ ਨਹੀਂ ਸਮਝ ਸਕਦੇ। ਇਸ ਲਈ ਪੰਜਾਬੀ ਬੋਲੀ ਦਾ ਮੁਹਾਂਦਰਾ, ਵਿਆਕਰਨ ਬਦਲ ਗਿਆ ਹੈ। ਆਮ ਬੋਲਚਾਲ ਵਿੱਚੋਂ ਬਹੁਤ ਸਾਰੇ ਸ਼ਬਦਾਂ ਦਾ ਗੁਆਚ ਜਾਣਾ ਤੇ ਉਹਨਾਂ ਦੀ ਥਾਂ ਹੋਰ ਗੈਰ ਪੰਜਾਬੀ ਸ਼ਬਦਾਂ ਦੇ ਆਉਣ ਤੋਂ ਬਚਿਆ ਨਹੀਂ ਜਾ ਸਕਦਾ। ਨਵੀਂ ਪੀੜ੍ਹੀ ਦੀ ਬੋਲਚਾਲ ਵਿੱਚ ਪਿੰਡਾਂ ਵਾਲੀ ਪੰਜਾਬੀ ਬੋਲੀ ਦੇ ਸ਼ਬਦ ਤਾਂ ਕੀ ਆਉਣਾ, ਉਹਨਾਂ ਨੂੰ ਇਹਨਾਂ ਦੀ ਸਮਝ ਵੀ ਨਹੀਂ ਆ ਸਕਦੀ, ਕਿਉਂਕਿ ਇਹਨਾਂ ਨੇ ਕਿਹੜੇ ਫਲੇ ਵਗਦੇ, ਖੂਹ ਚੱਲਦੇ, ਹਲ ਵਗਦੇ, ਕਿਆਰੇ ਪੈਂਦੇ ਜਾਂ ਵਾਢੀ ਕਰਦਿਆਂ ਨੂੰ ਵੇਖਿਆ। ਪੰਜਾਬੀ ਬੋਲੀ ਨੂੰ ਵੀ ਵਿਸ਼ਵ ਲੋੜਾਂ ਅਨੁਸਾਰ ਸੋਧਣਾ ਪਵੇਗਾ। ਪੰਜਾਬ ਵਿੱਚ ਰਹਿੰਦੇ ਪੰਜਾਬੀ ਜ਼ਿਆਦਾਤਰ ਖੇਤੀ ਕਰਦੇ ਸਨ, ਪਰ ਪੰਜਾਬੀਆਂ ਦੇ ਪ੍ਰਵਾਸ ਕਾਰਨ ਉਹਨਾਂ ਨੇ ਵੱਖ-ਵੱਖ ਖੇਤਰਾਂ ਵਿੱਚ ਮੁਹਾਰਤ ਹਾਸਲ ਕੀਤੀ। ਅੱਜ ਕੱਲ੍ਹ ਉਹ ਖੇਤੀ ਦੀ ਬਜਾਏ ਹਰ ਖੇਤਰ ਵਿੱਚ ਵੱਡੀਆਂ ਮੱਲਾਂ ਮਾਰ ਰਹੇ ਹਨ ਅਤੇ ਵਿਸ਼ਵ ਪੱਧਰੀ ਅਦਾਰਿਆਂ ਦੇ ਪ੍ਰਮੁੱਖ ਵੀ ਬਣ ਗਏ ਹਨ। ਇਸ ਨਾਲ ਪੰਜਾਬੀਆਂ ਦੇ ਸੁਭਾਅ, ਉਹਨਾਂ ਦੀ ਸੋਚ, ਸੁਪਨੇ ਅਤੇ ਆਦਤਾਂ ਦਾ ਬਦਲ ਜਾਣਾ ਸੁਭਾਵਿਕ।
ਮਾਰ ਧਾੜ ਵਾਲੇ ਪੰਜਾਬੀਆਂ ਵਿੱਚ ਆਏ। ਸੋਹਜ, ਸਲੀਕਾ, ਸੁਥਰਾਪਨ ਅਤੇ ਸੋਝਤਾ ਕਾਰਨ ਪੰਜਾਬੀਆਂ ਨੇ ਅਲੱਗ ਅਤੇ ਵਿਸ਼ੇਸ਼ ਪਛਾਣ ਬਣਾ ਲਈ ਹੈ। ਪੰਜਾਬੀਆਂ ਦੇ ਇਸ ਬਦਲੇ ਹੋਏ ਮਜਾਜ ਕਾਰਨ ਉਹਨਾਂ ਦਾ ਕਿਸੇ ਵੀ ਵਰਤਾਰੇ ਨੂੰ ਦੇਖਣਾ ਤੇ ਇਸ ਨੂੰ ਸਿੱਟਾ ਮੁਖੀ ਬਣਾਉਣ ਦੇ ਯਤਨ ਸ਼ਲਾਘਾਯੋਗ ਹਨ। ਪੰਜਾਬੀਆਂ ਦੇ ਸ਼ਖਸੀ ਵਿਕਾਸ ਦਾ ਪੜਾਅ ਪੰਜਾਬੀਆਂ ਨੂੰ ਵਿਲੱਖਣਤਾ ਬਖਸ਼ਦਾ। ਇਸ ਨਾਲ ਪੰਜਾਬੀਆਂ ਦੇ ਵਿਅਕਤੀਤਵ ਨੂੰ ਵਿਸ਼ੇਸ਼ ਰੂਪ ਵਿੱਚ ਬਿਆਨ ਕਰਨ ਦੀ ਵੀ ਜ਼ਰੂਰਤ ਹੈ। ਪੰਜਾਬੀਆਂ ਨੇ ਸਮਾਜ ਸੇਵਾ, ਵਿਗਿਆਨ, ਰਾਜਨੀਤੀ, ਅਕਾਦਮਿਕ ਖੇਤਰ ਸਮੇਤ ਸਾਰੇ ਖੇਤਰਾਂ ਵਿੱਚ ਦੁਨੀਆ ਭਰ ਵਿੱਚ ਇੱਕ ਵੱਖਰੀ ਪਛਾਣ ਬਣਾਈ ਹੈ। ਹੁਣ ਉਹ ਸੀਮਤ ਜਿਹੇ ਪੰਜਾਬ ਦੀ ਬਜਾਏ ਸੰਸਾਰਕ ਪੱਧਰ ਵਿੱਚ ਵਸਦੇ ਪੰਜਾਬੀਆਂ ਦੇ ਸਰੋਕਾਰਾਂ ਦੇ ਰੂਬਰੂ ਹੋ ਰਹੇ ਹਨ। ਪੰਜਾਬੀਆਂ ਦੀ ਖਾਸੀਅਤ ਹੈ ਕਿ ਉਹ ਜਿਸ ਖਿੱਤੇ ਵਿੱਚ ਪ੍ਰਵਾਸ ਕਰਦੇ ਹਨ, ਉਸ ਖਿੱਤੇ ਦੀ ਬੋਲੀ, ਪਹਿਰਾਵਾ, ਖਾਣਾ, ਅੰਦਾਜ਼ ਬਹੁਤ ਜਲਦੀ ਹੀ ਪ੍ਰਵਾਨ ਕਰ ਲੈਂਦੇ ਹਨ। ਪੰਜਾਬੀ ਆਪਣਾ ਸੱਭਿਆਚਾਰ, ਪਹਿਰਾਵਾ ਜਾਂ ਖਾਣ ਪੀਣ ਛੱਡਣ ਲੱਗਿਆਂ ਬਹੁਤੀ ਦੇਰ ਨਹੀਂ ਲਾਉਂਦੇ। ਪੰਜਾਬੀਆਂ ਦਾ ਮੂਲ ਪਹਿਰਾਵਾ ਕੁੜਤਾ, ਚਾਦਰਾ, ਪਗੜੀ ਆਦਿ ਤਾਂ ਪੰਜਾਬ ਵਿੱਚ ਹੀ ਨਹੀਂ ਰਿਹਾ, ਭਲਾ ਦੁਨੀਆ ਭਰ ਵਿੱਚ ਵਸਦੇ ਪੰਜਾਬੀਆਂ ਤੋਂ ਕਿਵੇਂ ਆਸ ਕੀਤੀ ਜਾ ਸਕਦੀ ਹੈ? ਵਿਦੇਸ਼ਾਂ ਵਿੱਚ ਵਸਦੇ ਪੰਜਾਬੀ ਤਾਂ ਗੋਰਿਆਂ ਦੀ ਰੀਸ ਖਾਤਰ ਕਲੀਨ ਸ਼ੇਵ ਹੋਣ ਲੱਗਿਆਂ ਵੀ ਬਹੁਤੀ ਦੇਰ ਨਹੀਂ ਲਾਉਂਦੇ। ਸਾਨੂੰ ਪੰਜਾਬੀ ਪਹਿਰਾਵੇ ਨੂੰ ਵੀ ਹੁਣ ਵੱਖਰੇ ਦ੍ਰਿਸ਼ਟੀਕੋਣ ਤੋਂ ਸਮਝਣ ਦੀ ਲੋੜ ਹੈ। ਕਿੰਨਾ ਕੁ ਚਿਰ ਅਸੀਂ ਨਵੀਂ ਪੀੜ੍ਹੀ ਨੂੰ ਪੁਰਾਤਨ ਵਸਤਾਂ, ਵਰਤਾਰਿਆਂ ਜਾਂ ਰਸਮਾਂ ਰਿਵਾਜਾਂ ਨਾਲ ਜੋੜੀ ਰੱਖਾਂਗੇ? ਪ੍ਰਵਾਸੀ ਪੰਜਾਬੀਆਂ ਦੀਆਂ ਰਹੁ ਰੀਤਾਂ ਵਿੱਚ ਹੌਲੀ-ਹੌਲੀ ਤਬਦੀਲੀ ਆ ਰਹੀ ਹੈ। ਜਦ ਵਿਆਹ ਹੀ ਅੰਤਰਜਾਤੀ ਨਹੀਂ ਸਗੋਂ ਅੰਤਰਰਾਸ਼ਟਰੀ ਕੌਮੀਅਤ ਵਾਲੇ ਹੋਣ ਲੱਗ ਪੈਣ ਤਾਂ ਹਰ ਕੌਮ ਦੀਆਂ ਰਸਮਾਂ ਦਾ ਪੰਜਾਬੀ ਰਸਮਾਂ ਵਿੱਚ ਸ਼ਾਮਲ ਹੋਣਾ ਬਹੁਤ ਸਹਿਜ ਹੁੰਦਾ ਹੈ। ਵੈਸੇ ਨਵੀਂ ਪੀੜ੍ਹੀ ਲਈ ਵਿਆਹ ਦੇ ਕੋਈ ਅਰਥ ਨਹੀਂ। ਉਹ ਲਿਵ ਇਨ ਰਿਲੇਸ਼ਨ ਨਾਲ ਹੀ ਜੀਵਨ ਗੁਜ਼ਾਰਨ ਨੂੰ ਸਹੀ ਸਮਝਦੇ ਨੇ ਜਾਂ ਕਈ ਵਾਰ ਮਾਪਿਆਂ ਦੇ ਮਜਬੂਰ ਕਰਨ ਤੇ ਸਾਲ ਦੋ ਸਾਲ ਇਕੱਠੇ ਰਹਿ ਕੇ ਸਿਰਫ ਵਿਆਹ ਦੀ ਰਸਮ ਪੂਰਤੀ ਤੀਕ ਹੀ ਸੀਮਤ ਹੋ ਗਏ ਨੇ। ਸਾਨੂੰ ਆਪਣੇ ਰਸਮਾਂ ਰਿਵਾਜਾਂ ਨੂੰ ਵੀ ਅੰਤਰਰਾਸ਼ਟਰੀ ਪੱਧਰ ਤੇ ਹੋਈ ਤਬਦੀਲੀ ਕਾਰਨ ਇੱਕ ਵੱਖਰਾ ਰੂਪ ਦੇਣਾ ਪਵੇਗਾ। ਪੰਜਾਬੀਆਂ ਨੂੰ ਆਪਣੇ ਧਰਮ ਨਾਲ ਜੋੜੀ ਰੱਖਣ ਲਈ ਇਹ ਵੀ ਜ਼ਰੂਰੀ ਹੈ ਕਿ ਅਸੀਂ ਪਰੰਪਰਾਗਤ ਤਰੀਕਿਆਂ ਨਾਲ ਧਰਮ ਦਾ ਪ੍ਰਚਾਰ ਕਰਨ ਦੀ ਬਜਾਏ ਇਸ ਨੂੰ ਖਾਸ ਕਿੱਤੇ ਦੀਆਂ ਲੋੜਾਂ ਮੁਤਾਬਕ ਧਾਰਮਿਕ ਸਿੱਖਿਆ ਦੇਣ ਦਾ ਕੋਈ ਠੋਸ ਉਪਰਾਲਾ ਕਰੀਏ, ਤਾਂ ਹੀ ਅਗਲੀਆਂ ਪੀੜ੍ਹੀਆਂ ਆਪਣੇ ਧਰਮ ਨਾਲ ਜੁੜੀਆਂ ਰਹਿ ਸਕਣ। ਸਾਨੂੰ ਵੱਖ-ਵੱਖ ਖਿੱਤਿਆਂ ਵਿੱਚ ਵਸਦੇ ਪੰਜਾਬੀ ਨੌਜਵਾਨਾਂ ਦੀ ਮਾਨਸਿਕਤਾ ਤੇ ਲੋੜਾਂ ਨੂੰ ਸਮਝ ਕੇ ਆਧੁਨਿਕ ਤਕਨੀਕਾਂ ਰਾਹੀਂ ਆਪਣੇ ਬੱਚਿਆਂ ਨੂੰ ਧਰਮ ਨਾਲ ਜੋੜਨਾ ਪਵੇਗਾ, ਵਰਨਾ ਸਾਡੀ ਸਥਿਤੀ ਵੀ ਈਸਾਈ ਨੌਜਵਾਨਾਂ ਵਰਗੀ ਹੋਵੇਗੀ ਜੋ ਆਪਣੇ ਧਰਮ ਤੋਂ ਬੇਮੁਖ ਹੋ ਰਹੇ ਹਨ। ਅਸੀਂ ਚਰਚਾਂ ਨੂੰ ਖਰੀਦ ਕੇ ਗੁਰਦੁਆਰਿਆਂ ਵਿੱਚ ਤਬਦੀਲ ਕਰ ਰਹੇ ਹਾਂ। ਇਸ ਮਸਲੇ ਨੂੰ ਅੰਤਰਰਾਸ਼ਟਰੀ ਪੱਧਰ ਤੇ ਸਮਝਣ ਤੇ ਸੁਲਝਾਉਣ ਦੀ ਲੋੜ ਹੈ, ਜਿਸ ਨੂੰ ਅਣਗੌਲੇ ਕੀਤਿਆਂ ਅਸੀਂ ਬਹੁਤ ਕੁਝ ਗਵਾ ਲਵਾਂਗੇ। ਪੰਜਾਬੀਆਂ ਦੇ ਪ੍ਰਵਾਸ ਕਰਨ ਤੇ ਵੱਖ-ਵੱਖ ਕਮਿਊਨਿਟੀਆਂ ਵਿੱਚ ਵਿਚਰਨ ਅਤੇ ਉਹਨਾਂ ਨਾਲ ਨੇੜਤਾ ਕਾਰਨ ਸਾਡਾ ਨਜ਼ਰੀਆ ਅਤੇ ਦ੍ਰਿਸ਼ਟੀਕੋਣ ਵੀ ਬਦਲ ਗਿਆ ਹੈ। ਪੰਜਾਬੀ ਉਂਝ ਨਹੀਂ ਸੋਚਦੇ ਜਿਵੇਂ ਪੰਜਾਬ ਵਿੱਚ ਵਸਦਾ ਇੱਕ ਪੰਜਾਬੀ ਸੋਚਦਾ। ਇਹੀ ਸੋਚ ਦੀ ਵੱਖਰਤਾ ਉਸ ਨੂੰ ਆਪਣੇ ਬੀਤੇ ਹੋਏ ਪੰਜਾਬ ਤੋਂ ਵਖਰਿਆਉਂਦੀ ਹੈ। ਇਸ ਨੂੰ ਸਮਝ ਕੇ ਅਸੀਂ ਅਗਾਂਹ ਕਦਮ ਪੁੱਟ ਸਕਦੇ ਹਾਂ। ਹੁਣ ਪੰਜਾਬੀਆਂ ਦੀ ਸੋਚ ਸੀਮਤ ਦਾਇਰੇ ਨੂੰ ਉਲੰਘ ਕੇ ਵਸੀਹ ਹੋ ਗਈ ਹੈ। ਇਸ ਨੇ ਪੰਜਾਬੀਆਂ ਨੂੰ ਦੁਨੀਆ ਭਰ ਦਾ ਹਾਣੀ ਵੀ ਬਣਾਇਆ ਤੇ ਮੁਕਾਬਲੇ ਦੀ ਦੁਨੀਆ ਵਿੱਚ ਅੱਗੇ ਵਧਣ ਦਾ ਹੁਨਰ ਵੀ ਬਖਸ਼ਿਆ।
ਪੰਜਾਬੀਆਂ ਦੀ ਮਾਨਸਿਕਤਾ ਨੂੰ ਬਦਲਿਆ ਨਹੀਂ ਜਾ ਸਕਦਾ। ਕਦੇ ਸਮਾਂ ਸੀ ਕਿ ਉਹ ਸੀਮਤ ਸਾਧਨਾਂ, ਸੀਮਤ ਲੋੜਾਂ ਤੇ ਸੀਮਤ ਆਮਦਨ ਨਾਲ ਜ਼ਿੰਦਗੀ ਨੂੰ ਜਿਉਣ ਦਾ ਆਨੰਦ ਮਾਣਦੇ ਸਨ। ਹੁਣ ਆਧੁਨਿਕ ਸੁੱਖ ਸਹੂਲਤਾਂ, ਸਾਧਨਾਂ ਤੇ ਆਮਦਨ ਦੇ ਸਰੋਤਾਂ ਕਾਰਨ ਜਿੱਥੇ ਪੰਜਾਬੀ ਸੁੱਖ ਰਹਿਣੇ ਹੋ ਗਏ, ਉੱਥੇ ਉਹਨਾਂ ਨੇ ਆਪਣੇ ਆਪ ਨੂੰ ਇੰਨਾ ਸਮਰੱਥ ਵੀ ਕਰ ਲਿਆ ਕਿ ਦੁਨੀਆ ਦੀ ਹਰ ਸੁੱਖ ਸੁਵਿਧਾ ਨੂੰ ਮਾਣ ਸਕਦੇ ਹਨ ਅਤੇ ਆਪਣੇ ਜੀਵਨ ਨੂੰ ਮਨਮਰਜ਼ੀ ਨਾਲ ਜੀ ਸਕਦੇ ਹਨ। ਇਹੀ ਵਰਤਾਰਾ ਦਰਅਸਲ ਪੰਜਾਬੀਆਂ ਨੂੰ ਵਖਰਿਆਉਂਦਾ ਵੀ ਹੈ ਤੇ ਕਿਸੇ ਖਿੱਤੇ ਦੇ ਮੂਲ ਵਾਸੀਆਂ ਦੀ ਅੱਖ ਵਿੱਚ ਰੜਕਣ ਵੀ ਪੈਦਾ ਕਰਦਾ, ਜਿਹੜੀ ਈਰਖਾ ਰਾਹੀਂ ਨਸਲੀ ਨਫ਼ਰਤ ਦਾ ਵੀ ਰੂਪ ਧਾਰਦੀ। ਇਹ ਵੀ ਸੱਚ ਹੈ ਕਿ ਹੁਣ ਪੰਜਾਬੀਆਂ ਦਾ DNA ਵੀ ਬਦਲ ਰਿਹਾ ਹੈ। ਕੁਝ ਤਾਂ ਪੰਜਾਬ ਵਿੱਚ ਆ ਰਹੇ ਪ੍ਰਵਾਸੀਆਂ ਤੇ ਪੰਜਾਬੀਆਂ ਦੇ ਦੇਸ਼ਾਂ ਤੇ ਵਿਦੇਸ਼ਾਂ ਵਿੱਚ ਹੋ ਰਹੇ ਪ੍ਰਵਾਸ ਕਾਰਨ ਬਾਕੀ ਕਮਿਊਨਿਟੀਆਂ ਨਾਲ ਸਰੀਰਕ ਸੰਬੰਧ ਅਤੇ ਵਿਆਹ ਹੋ ਜਾਣਾ ਆਮ ਵਰਤਾਰਾ ਬਣਦਾ ਜਾ ਰਿਹਾ, ਜਿਸ ਕਰਕੇ DNA ਜ਼ਰੂਰ ਬਦਲ ਜਾਵੇਗਾ। ਦੂਸਰਾ, ਪੰਜਾਬ ਵਿੱਚ ਰਹਿੰਦੇ ਪੰਜਾਬੀਆਂ ਵਿੱਚ ਨਾਮਰਦੀ ਹੋਣ ਕਾਰਨ ਫਰਟੀਲਿਟੀ ਸੈਂਟਰਾਂ ਵਿੱਚ ਪੈਦਾ ਹੋ ਰਹੇ ਬੱਚਿਆਂ ਦਾ DNA ਪੰਜਾਬੀਆਂ ਦਾ ਤਾਂ ਹੋ ਨਹੀਂ ਸਕਦਾ, ਕਿਉਂਕਿ ਪੰਜਾਬੀ ਹੁਣ ਬੱਚੇ ਪੈਦਾ ਕਰਨ ਦੇ ਕਾਬਲ ਹੀ ਨਹੀਂ ਰਹੇ। ਜਦੋਂ DNA ਬਦਲਦਾ ਤਾਂ ਇਸ ਨਾਲ ਪੰਜਾਬੀਆਂ ਦੇ ਨੈਣ ਨਕਸ਼, ਮੁਹਾਂਦਰਾ, ਮਾਨਸਿਕ ਫਿਤਰਤ ਅਤੇ ਨਜ਼ਰੀਆ ਵੀ ਬਦਲ ਜਾਂਦਾ ਹੈ। ਇਹ ਬਦਲਾਅ ਅਜੋਕੀ ਪੀੜ੍ਹੀ ਵਿੱਚ ਸੂਖਮ ਰੂਪ ਵਿੱਚ ਹੁਣ ਦੇਖਿਆ ਜਾ ਸਕਦਾ ਹੈ। ਇਸ ਕਰਕੇ ਸਾਨੂੰ ਪੰਜਾਬ ਨੂੰ ਇੱਕ ਵੱਖਰੇ ਕੋਣ ਤੋਂ ਸਮਝਣ ਅਤੇ ਬਿਆਨਣ ਦੀ ਜ਼ਰੂਰਤ ਹੈ। ਪੰਜਾਬੀਆਂ ਦੇ ਪ੍ਰਵਾਸ ਵਿੱਚੋਂ ਇੱਕ ਗੱਲ ਹੋਰ ਵੀ ਉੱਭਰਦੀ ਹੈ ਕਿ ਹੁਣ ਉਹਨਾਂ ਨੇ ਆਪਣੀਆਂ ਜੜ੍ਹਾਂ ਨਾਲੋਂ ਟੁੱਟਣਾ ਸ਼ੁਰੂ ਵੀ ਕਰ ਦਿੱਤਾ ਹੈ ਤੇ ਆਪਣੀਆਂ ਜੱਦੀ ਜਾਇਦਾਦਾਂ ਵੇਚਣੀਆਂ ਸ਼ੁਰੂ ਕਰ ਦਿੱਤੀਆਂ ਨੇ, ਕਿਉਂਕਿ ਆਪਣੇ ਪੰਜਾਬ ਵਿੱਚ ਵਸਦੇ ਉਹਨਾਂ ਦੇ ਆਪਣੇ ਵੀ ਹੁਣ ਉਹਨਾਂ ਦੇ ਆਪਣੇ ਨਹੀਂ ਰਹੇ। ਇਸ ਸਥਿਤੀ ਵਿੱਚ ਦੁਨੀਆ ਭਰ ਵਿੱਚ ਵਸਦੇ ਪੰਜਾਬੀਆਂ ਦੇ ਆਪਸੀ ਭਾਈਚਾਰੇ ਲਈ ਇੱਕ ਵਡੇਰਾ ਪਲੇਟਫਾਰਮ ਤਿਆਰ ਕਰਨ ਦੀ ਲੋੜ ਹੈ, ਜਿਸ ਵਿੱਚ ਦੁਨੀਆ ਭਰ ਵਿੱਚ ਵਸਦੇ ਪੰਜਾਬੀਆਂ ਦੇ ਸਰੋਕਾਰ, ਜਿਵੇਂ ਪੰਜਾਬੀ, ਪੰਜਾਬੀਅਤ ਅਤੇ ਪੰਜਾਬੀ ਸੱਭਿਆਚਾਰ ਅਤੇ ਵਿਰਾਸਤ ਨਾਲ ਰਾਬਤਾ ਕਾਇਮ ਰੱਖਦਿਆਂ ਹੋਇਆਂ ਵੀ ਸਰਬ ਸਾਂਝੇ ਸਰੋਕਾਰਾਂ ਦੀ ਗੱਲ ਹੋ ਸਕੇ। ਕਦੇ ਵੀ ਅਜਿਹਾ ਨਾ ਹੋਵੇ ਕਿ ਇੱਕ ਖਿੱਤੇ ਦੇ ਪੰਜਾਬੀਆਂ ਦੇ ਹਿੱਤ ਦੂਸਰੇ ਖਿੱਤੇ ਵਿੱਚ ਵਸਦੇ ਪੰਜਾਬੀਆਂ ਦੇ ਹਿੱਤਾਂ ਨਾਲ ਟਕਰਾਅ ਪੈਦਾ ਕਰਨ, ਸਗੋਂ ਸਮੂਹ ਪੰਜਾਬੀ ਅਜਿਹੀ ਮਾਨਸਿਕ ਧਾਰਨਾ ਨਾਲ ਪ੍ਰਤੀਬੱਧ ਹੋਣ ਕਿ ਦੁਨੀਆ ਭਰ ਵਿੱਚ ਵਸਦੇ ਪੰਜਾਬੀਆਂ ਨੂੰ ਇੱਕ ਧਾਗੇ ਵਿੱਚ ਪਰੋਂਦਿਆਂ ਉਹਨਾਂ ਦੀ ਅਸਰਦਾਰ ਅਗਵਾਈ ਦਾ ਸਬੱਬ ਬਣਿਆ ਜਾਵੇ। ਇਸ ਵਿੱਚ ਇਹ ਵੀ ਜ਼ਰੂਰੀ ਹੈ, ਇਸ ਦੌਰਾਨ ਕਿਸੇ ਕਿਸਮ ਦੀ ਭੜਕਾਹਟ, ਮਨਮੁਟਾਵ ਜਾਂ ਖਿੱਚੋਤਾਣ ਤੋਂ ਗੁਰੇਜ਼ ਕੀਤਾ ਜਾਵੇ। ਇਹ ਤਾਂ ਸਮੁੱਚੇ ਪੰਜਾਬੀਆਂ ਦੇ ਮਨਾਂ ਵਿੱਚ ਪੰਜਾਬੀ ਚੇਤਨਾ ਲਈ ਇੱਕ ਮੁੰਗਾਰ ਹੈ ਕਿ ਉਹਨਾਂ ਨੇ ਪੰਜਾਬੀਆਂ ਦੀ ਵਿਸ਼ਵ ਵਿਆਪੀ ਹੋਂਦ, ਹਾਸਲਤਾ, ਹਰਮਨ ਪਿਆਰਤਾ ਤੇ ਹਰ ਦਿਲ ਅਜ਼ੀਜ਼ੀ ਦੀ ਬਰਕਰਾਰੀ ਲਈ ਕਿਸ ਤਰ੍ਹਾਂ ਦੀ ਸੇਧ ਦੇ ਕੇ ਸਮੂਹ ਪੰਜਾਬੀਆਂ ਦਾ ਮਾਰਗਦਰਸ਼ਨ ਕਰਨਾ। ਪੰਜਾਬੀ ਹਮੇਸ਼ਾ ਕਠਿਨ ਹਾਲਤਾਂ ਤੇ ਮਿਹਨਤ ਮੁਸ਼ੱਕਤ ਵਿੱਚੋਂ ਹੀ ਜ਼ਿੰਦਗੀ ਦੀ ਜ਼ਿੰਦਾ ਦਿਲੀ ਤੇ ਸੰਜੀਵਤਾ ਦੇ ਤਲਬਗਾਰ ਰਹੇ ਹਨ ਅਤੇ ਇਹੀ ਤਤਪਰਤਾ ਨੇ ਉਹਨਾਂ ਲਈ ਨਵੇਂ ਸੁਪਨੇ, ਸੰਭਾਵਨਾਵਾਂ, ਸਫਲਤਾਵਾਂ ਤੇ ਸਿਰਜਣਾਤਮਿਕਤਾ ਦੀ ਦਸਤਕ ਬਣਨਾ ਹੈ। ਇਸ ਸਭ ਕੁਝ ਦੀ ਪ੍ਰਾਪਤੀ ਲਈ ਜ਼ਰੂਰੀ ਹੈ ਕਿ ਸਦਭਾਵੀ, ਸਾਰਥਕ, ਸੁਚਾਰੂ ਤੇ ਸਾਂਝੀ ਕੜੀ ਸਥਾਪਿਤ ਕੀਤੀ ਜਾਵੇ, ਤਾਂ ਕਿ ਬਦਲ ਰਹੇ ਸੰਸਾਰਕ ਹਾਲਤਾਂ ਅਤੇ ਪੰਜਾਬੀਆਂ ਦੇ ਪ੍ਰਵਾਸਵਾਦੀ ਸੁਭਾਅ ਨੂੰ ਸਮਝਦਿਆਂ ਪੰਜਾਬੀ ਕੌਮ ਅਤੇ ਪੰਜਾਬੀਅਤ ਦੀ ਚਿਰੰਜੀਵਤਾ ਹਮੇਸ਼ਾ ਕਾਇਮ ਰਹੇ। ਯਾਦ ਰਹੇ ਕਿ ਉੱਦਮ ਕੀਤਿਆਂ ਸਭ ਕੁਝ ਸੰਭਵ ਹੁੰਦਾ ਹੈ, ਸਿਰਫ ਬੇਉੱਦਮੇ ਹੁੰਦੇ ਆ ਜਿਹੜੇ ਆਪਣੀ ਕਿਸਮਤ ਤੇ ਝੂਰਦਿਆਂ ਹੀ ਕਬਰਾਂ ਵਿੱਚ ਸਮਾ ਜਾਂਦੇ ਨੇ। ਪੰਜਾਬੀ ਤਾਂ ਦੁਨੀਆ ਵੀ ਆਪਣੇ ਮਗਰ ਲਾ ਸਕਦੇ ਹਨ। ਧੰਨਵਾਦ।